ਦੇਖੋ ਜਰਾ, ਦੇਖੋ ਲਿਖਾਈ, ਇਹ ਹੱਥ ਨਾਲ ਬਣਾਈਆਂ ਹੋਈਆਂ ਸਾਰੀਆਂ। ਇਹ ਲਿਖਿਆ ਵੀ ਆਪ ਆ ਖੁਦ ਹੀ ਸਾਰਾ ਕੁਝ। ਦੇਖੋ।
ਜਿਹੜੀ ਤੁਹਾਨੂੰ ਸੋਹਣੀ ਲੱਗਦੀ ਹੈ, ਬਸ ਉਹੀ ਲਗਾਉਣੀ ਹੈ।
ਨਹੀਂ ਨਹੀਂ, ਇਦਾਂ ਕੁਛ ਨਹੀਂ ਹੁੰਦਾ ਜੀ। ਆ ਗਿਆ ਨਾਨਕਾ ਮੇਲ ਆ ਗਿਆ।
ਖੁਸ਼ਦੀਪ ਸਿੰਘ। ਸਿਰਜਣਾ ਤੇ ਸੰਵਾਦ ਸਾਹਿਤ ਸਭਾ ਮੋਗਾ ਅੱਜ ਦੇ ਸਾਲਾਨਾ ਸਮਾਗਮ ਦੇ ਵਿੱਚ, ਜੋ ਕਿ ਬੱਚਿਆਂ ਦੇ ਕਲਾਤਮਕ ਅਤੇ ਸਾਹਿਤਿਕ ਮੁਕਾਬਲਿਆਂ ਨੂੰ ਲੈ ਕੇ ਹਾਜ਼ਰ ਹੈ। ਸਾਹਿਤ ਸਮਾਜ ਦਾ ਦਰਪਣ ਹੁੰਦਾ ਹੈ, ਸ਼ੀਸ਼ਾ ਹੁੰਦਾ, ਉਹਨੇ ਦਿਖਾਉਣਾ ਹੁੰਦਾ ਹੈ ਕਿ ਸਮਾਜ ਕਿਹੋ ਜਿਹਾ ਹੈ ਸਾਡਾ। ਸਾਰੀਆਂ ਸਭਾਵਾਂ ਆਪੋ ਆਪਣੇ ਕਾਰਜ ਕਰ ਰਹੀਆਂ ਨੇ, ਪਰ ਜਿਹੜੀ ਸਾਡੀ ਸਿਰਜਣਾ ਹੈ, ਸਿਰਜਣਾ ਦਾ ਮਤਲਬ ਹੁੰਦਾ ਹੈ
ਤੁਸੀਂ ਬੈਚ ਲਾਉਣ ਲੱਗੇ ਆਏ ਹੋ।
ਨਿਸ਼ਾਨੀ ਹੈ। ਕਹਿੰਦੇ ਗੱਡੀ ਚਲਾਉਣੀ ਸਿੱਖ ਲੈਂਦੇ ਆ, ਬ੍ਰੇਕ ਲਾਉਣੀ ਕਈ ਵਾਰ ਨਹੀਂ ਸਿੱਖਦੇ, ਤਾਂ ਫਿਰ ਉਹ ਤਾਂ ਸਾਨੂੰ ਬ੍ਰੇਕ ਵੀ ਲਾਉਣੀ ਹੈ ਜਿਹੜੀ ਉਹ ਸਿੱਖਣੀ ਪਊਗੀ। ਤਾਂ ਸਾਰਿਆਂ ਨੂੰ ਤੁਹਾਨੂੰ ਗੁਜ਼ਾਰਿਸ਼ ਹੈ ਕਿ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗੀ, ਛੇਤੀ ਹੀ 5-10 ਮਿੰਟਾਂ ਦੇ ਵਿੱਚ ਤੁਹਾਡੇ ਮੁਕਾਬਲੇ ਸ਼ੁਰੂ ਹੋ ਜਾਣਗੇ। ਵੀ ਸੰਪਾਦਿਤ ਕਰ ਚੁੱਕੇ ਹਾਂ ਤੇ ਅਸੀਂ ਉਸ ਤੋਂ ਬਾਅਦ ਕਹਾਣੀਆਂ ਦੀਆਂ, ਅਖਬਾਰ ਤੱਕ ਦੀਆਂ ਕਿਤਾਬਾਂ ਲਈ ਬੱਚਿਆਂ ਨੂੰ ਉਤਸ਼ਾਹਿਤ ਕਰਦੇ ਹਾਂ। ਆਨਲਾਈਨ ਜ਼ੂਮ ਤੇ ਬੱਚਿਆਂ ਦੀਆਂ ਮਹੀਨੇ 'ਚ ਦੋ ਜਾਂ ਤਿੰਨ, ਜਦੋਂ ਵੀ ਬੱਚੇ ਫ੍ਰੀ ਹੁੰਦੇ ਆ, ਅਸੀਂ ਉਹਨਾਂ ਦੀਆਂ ਮੀਟਿੰਗਸ ਲਾਉਂਦੇ ਹਾਂ ਤੇ ਉਹਨਾਂ ਨੂੰ ਸਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਬੋਲਣਾ ਹੈ, ਕਿਸ ਤਰ੍ਹਾਂ ਲੋਕਾਂ ਨੂੰ ਸਿੱਧੇ ਜਿਹਦੇ ਕਿ ਅੱਜ ਸਮਾਗਮ ਦੇ ਵਿੱਚ ਤੁਸੀਂ ਬੈਠੇ ਹੋ। ਇਸ ਸਭਾ ਨੇ ਥੋੜ੍ਹੇ ਸਮੇਂ ਦੇ ਵਿੱਚ ਹੀ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਆਪਣੇ ਨਾਲ ਜੋੜਿਆ, ਅਧਿਆਪਕਾਂ ਨੂੰ ਨਾਲ ਜੋੜਿਆ ਤੇ NGOs ਦੇ ਮੈਂਬਰ ਸਾਹਿਬਾਨ ਨੂੰ ਜੋੜਿਆ। ਕਦਮ ਹੈ ਕਿ ਤੁਸੀਂ ਤੁਰ ਕੇ ਆਪਣੇ ਕਦਮਾਂ ਨਾਲ ਇੱਥੇ ਆਏ ਹੋ, ਪਰ ਤੁਹਾਡੀਆਂ ਲਿਖਤਾਂ ਸੋਸ਼ਲ ਮੀਡੀਆ ਦੇ ਜ਼ਰੀਏ, ਮੈਗਜ਼ੀਨਾਂ ਦੇ ਜ਼ਰੀਏ, ਆਨਲਾਈਨ ਮੈਗਜ਼ੀਨਾਂ ਦੇ ਸਹਿਯੋਗ ਦਾ ਤੇ ਉਹਨਾਂ ਦੇ ਅਧਿਆਪਕ ਸਾਹਿਬਾਨ ਦਾ ਧੰਨਵਾਦ ਕਰਦੇ ਹਾਂ। ਤੁਸੀਂ ਆਪਣੇ ਲਈ ਇੱਕ ਤਾੜੀ ਲਾਓ।
ਹਾਂਜੀ, ਹਾਂਜੀ। ਨਾਮ ਬੋਲਣਗੇ ਨਾ, ਉੱਥੇ ਉੱਥੇ ਜਾਣਾ। ਇੱਕ ਵਾਰੀ ਸਾਰਿਆਂ ਦਾ ਵੀਡੀਓਗ੍ਰਾਫੀ ਹੈ ਨਾ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਜੈ ਹਿੰਦ। ਸਾਰੀਆਂ ਮਾਇਨਾਜ਼ ਹਸਤੀਆਂ, ਸ਼ਖਸੀਅਤਾਂ ਤੇ ਪਿਆਰੇ ਬੱਚਿਆਂ ਨੂੰ ਸ਼ੁਭਕਾਮਨਾਵਾਂ। ਮੈਂ ਸਿਰਫ 2 ਮਿੰਟ ਲਾਉਂਗਾ ਜੀ, ਤੇ ਮੇਰੀ ਸਿਰਫ ਇੱਕ ਹੀ ਬੇਨਤੀ ਆ ਵੀ ਧਿਆਨ ਨਾਲ ਸੁਣਿਆ ਜੇ। ਮੈਂ ਸਾਰੀਆਂ ਤੁਹਾਨੂੰ ਆਪਣੀਆਂ ਹੀ ਐਗਜ਼ਾਮਪਲਾਂ ਦੇਣੀਆਂ। ਮੇਰਾ ਨਾਮ ਕੈਪਟਨ ਜਸਵੰਤ ਸਿੰਘ ਹੈ ਔਰ ਮੈਂ 32 ਸਾਲ ਇੰਡੀਅਨ ਆਰਮੀ ਦੇ ਵਿੱਚ ਸਰਵਿਸ ਕਰਕੇ ਰਿਟਾਇਰਮੈਂਟ ਹੋ ਕੇ ਟੀਚਰ ਦਾ ਨੌਕਰੀ ਜਿਹੜੀ ਉਹ ਚੁਣੀ ਸੀ, ਜਦੋਂ ਕਿ ਮੇਰੇ ਵਾਸਤੇ ਹੋਰ ਬਹੁਤ ਨੌਕਰੀਆਂ ਸੀ। ਤਾਂ ਮੈਂ ਸਭ ਤੋਂ ਵਧੀਆ ਇਹ ਚੀਜ਼ ਨੂੰ ਸਮਝਦਾ ਕਿ ਟੀਚਰ ਦੀ ਨੌਕਰੀ ਜਿਹੜੀ ਹੈ, ਉਹ ਬਹੁਤ ਜਲਦੀ ਬੱਚਿਆਂ ਨੂੰ ਜਿਹੜੀ ਉਹ ਰਸਤਾ ਦਿਖਾ ਸਕਦੀ ਹੈ।
ਮੈਂ ਆਪਣੀ ਐਗਜ਼ਾਮਪਲ ਦੇਣੀ ਆ ਤੇ ਤੁਹਾਡੇ ਤੋਂ ਕੁਝ ਵਾਅਦੇ ਜ਼ਰੂਰ ਕਰਾਉਣੇ ਆ ਜਿਨ੍ਹਾਂ ਤੋਂ ਅਸੀਂ ਭਟਕੇ ਹੋਏ ਆ। ਮੇਰਾ ਪਿੰਡ ਜਿਹੜਾ ਉਹ ਕਾਵਾਂ ਵਾਲਾ ਪੱਤਣ ਆ, ਮੇਰਾ ਸਕੂਲ ਜਿਹੜਾ ਬੁੱਟਰ ਹੈ। ਧੁੰਦ ਦੇ ਵਿੱਚ ਮੇਰੇ ਤੋਂ ਗੱਡੀ ਨਹੀਂ ਚੱਲਦੀ ਤੇ ਮੈਂ ਇਹਨਾਂ ਬੱਚਿਆਂ ਨੂੰ ਛੱਡਣਾ ਨਹੀਂ ਚਾਹੁੰਦਾ ਸੀ। ਮੇਰੀ ਮਜਬੂਰੀ ਕੋਈ ਨਹੀਂ ਹੈਗੀ। ਜੇ ਕੋਈ ਕਹੇ ਮੇਰੀ ਮਜਬੂਰੀ ਕੋਈ ਨਹੀਂ, ਸ਼ੌਕ ਹੈ। ਮੇਰੇ ਸ਼ੌਕ ਦਾ ਨਹੀਂ ਇਤਬਾਰ ਤੈਨੂੰ। ਤੇ ਮੈਂ ਆਪਦੇ ਸ਼ੌਕ ਨੂੰ ਪੂਰਾ ਕਰਨ ਵਾਸਤੇ ਬੱਧਨੀ ਦੇ ਵਿੱਚ ਰਹਿ ਰਿਹਾ, ਆਪਦੇ ਸਾਰੇ ਪਰਿਵਾਰ ਨੂੰ ਛੱਡ ਕੇ।
ਤਾੜੀ ਲਾ ਲਿਓ ਬਈ।
ਅਗਲੀ ਗੱਲ ਵਾਸਤੇ ਮੈਂ ਤੁਹਾਨੂੰ ਤਾੜੀ ਲਾਉਣ ਵਾਸਤੇ ਨਹੀਂ ਕਹਿਣਾ, ਇਹ ਤੁਹਾਡੇ ਤੋਂ ਮੈਂ ਡਿਮਾਂਡ ਕਰਨੀ ਆ ਸਾਰਿਆਂ ਤੋਂ। ਮੈਂ ਬੱਧਨੀ ਦੇ ਵਿੱਚ ਰਹਿਣਾ। ਰਾਤ ਮੈਂ ਬੱਚਿਆਂ ਨੂੰ ਦੱਸਿਆ ਸੀ, 7:20 ਤੇ ਤੁਸੀਂ ਸਕੂਲ ਦੇ ਵਿੱਚ ਆਉਣਾ ਤੇ 7:25 ਤੇ ਬੱਸ ਸਕੂਲ ਦੇ ਵਿੱਚ ਆਏਗੀ। 7:30 ਵਜੇ ਆਪਾਂ ਇੱਥੋਂ ਗੱਡੀ ਮੂਵ ਕਰ ਦੇਣੀ ਹੈ। ਔਰ ਤੁਹਾਨੂੰ ਸੁਣ ਕੇ ਹੈਰਾਨੀ ਹੋਏਗੀ, ਜੇ ਚੰਗਾ ਲੱਗਾ ਤਾੜੀ ਮਾਰ ਦਿਆ ਜੇ। ਬੱਧਨੀ ਤੋਂ ਜਿਹੜੀ ਪਹਿਲੀ ਬੱਸ ਹੈ ਉਹ 7:25 ਤੇ ਆਉਂਦੀ ਹੈ, ਜਿਹੜੀ ਕਿ ਮੇਰੇ ਟਾਈਮ ਤੋਂ ਲੇਟ ਸੀ। ਮੈਂ ਕਿਸੇ ਵੀ ਮੁੰਡੇ ਨੂੰ ਕਹਿ ਦਿੰਦਾ ਵੀ ਕਾਕਾ ਮੈਨੂੰ ਮੋਟਰਸਾਈਕਲ ਤੇ ਲੈ ਜਾ, ਤੇ ਮੈਨੂੰ ਉਹ ਲੈ ਜਾਂਦਾ। ਮੈਂ ਕਿਸੇ ਨੂੰ ਵੀ ਕਹਿ ਦਿੰਦਾ ਵੀ ਗੱਡੀ ਤੇ ਮੈਨੂੰ ਲੈ ਜਾ, ਤੇ ਉਹ ਲੈ ਜਾਂਦਾ। ਪਰ ਮੈਂ ਕਿਸੇ ਨੂੰ ਤੰਗ ਨਹੀਂ ਕੀਤਾ। ਮੇਰੇ ਰੈਜ਼ੀਡੈਂਸ ਤੋਂ ਮੇਰਾ ਸਕੂਲ 7 ਕਿਲੋਮੀਟਰ ਹੈ। ਮੈਂ 6 ਵਜੇ ਆਪਦੇ ਕਮਰੇ ਚੋਂ ਨਿਕਲ ਕੇ ਗਰੁੱਪ 'ਚ ਮੈਸੇਜ ਪਾਤਾ ਸੀ ਵੀ ਮੈਂ ਆਪਦਾ ਕਮਰਾ ਛੱਡਤਾ। 7 ਕਿਲੋਮੀਟਰ ਸਕੂਲ ਦੇ ਵਿੱਚ ਜਦੋਂ ਮੈਂ ਪਹੁੰਚਿਆ ਸੀ, 7:05 ਹੋਏ ਸੀਗੇ, ਕੋਈ ਨਹੀਂ ਆਇਆ ਸੀ ਉੱਥੇ। ਬੱਚੇ ਠੀਕ ਟਾਈਮ ਤੇ ਆਏ, ਗੱਡੀ ਠੀਕ ਟਾਈਮ ਤੇ ਆਈ, 8:05 ਤੇ ਇਸ ਹਾਲ ਦੇ ਅਸੀਂ ਅੰਦਰ ਆ ਗਏ ਸੀ। ਕੱਲ 12 ਵਜੇ ਮੈਂ ਬੱਚਿਆਂ ਨੂੰ ਕਿਹਾ ਸੀਗਾ, ਕੱਲ ਛੁੱਟੀ ਸੀ, ਇਹ ਵੀ ਨੋਟ ਕਰਿਆ ਜੀ, ਕੱਲ ਛੁੱਟੀ ਸੀ, ਜੇ ਕੁਝ ਕਰਨਾ ਤੇ ਸੰਡੇ ਮੰਡੇ ਟਿਊਜ਼ਡੇ ਉਹਦੇ ਵਾਸਤੇ ਕੁਝ ਨਹੀਂ ਹੁੰਦਾ। ਜਦੋਂ ਲੜਾਈ ਲੱਗਦੀ ਹੈ ਨਾ, ਉਹ ਸੰਡੇ ਮੰਡੇ ਨਹੀਂ ਵੇਖਦਾ ਦੁਸ਼ਮਣ। ਤੇ ਮੈਂ ਸਕੂਲ ਦੇ ਵਿੱਚ ਬੱਚਿਆਂ ਨੂੰ ਬੁਲਾਇਆ ਸੀ, 11 ਵਜੇ ਤੱਕ ਇਹਨਾਂ ਦੀ ਤਿਆਰੀ ਕਰਵਾਈ ਪਹਿਲਾਂ। ਫਿਰ ਮੈਂ ਇਸ ਹਾਲ ਦੇ ਵਿੱਚ ਕੱਲ 12 ਵਜੇ ਪਹੁੰਚ ਗਿਆ ਸੀ। ਆਹ ਸਾਰੀ ਤਿਆਰੀ ਫਿਰ ਇਹ ਬੱਚੇ ਕਰਕੇ ਗਏ ਆ ਜਿਹੜੇ ਅੱਗੇ ਸਾਹਮਣੇ। ਰਾਤ ਨੂੰ ਮੈਂ ਮੈਡਮ ਦੀ ਰਿਕੁਐਸਟ ਕੀਤੀ ਕਿ 6 ਵਜੇ ਤੋਂ ਬਾਅਦ ਕੋਈ ਬੱਸ ਨਹੀਂ ਜਾਂਦੀ, ਹੁਣ ਸਾਨੂੰ ਜਾਣ ਦਿਓ, ਕੱਲ ਨੂੰ ਛੇਤੀ ਆ ਜਾਵਾਂਗੇ। ਮੈਂ ਜਿਹੜੀ ਤੁਹਾਡੇ ਤੋਂ ਮੰਗ ਕਰ ਰਿਹਾ, ਅਸੀਂ ਟਾਈਮ ਦੀ ਕਦਰ ਕੋਈ ਨਹੀਂ ਕਰਦਾ, ਇਹ ਵੀ ਸਾਨੂੰ ਕਰਨੀ ਚਾਹੀਦੀ ਹੈ। ਜੇ ਅਸੀਂ ਟਾਈਮ ਦੀ ਕਦਰ ਨਹੀਂ ਕੀਤੀ ਤੇ ਇਹ ਵੀ ਸਮਝ ਲਓ ਵੀ ਇੱਕ ਬਹੁਤ ਵੱਡਾ ਪੱਖ ਆ ਜਿਹੜਾ ਅਸੀਂ ਪਿੱਛੇ ਛੱਡਤਾ। ਬਾਕੀ ਆਪਾਂ ਸਾਰਾ ਕੁਝ ਕਰਦੇ ਹਾਂ, ਸਾਰੇ ਕੰਮ ਵਧੀਆ। ਤੇ ਮੈਂ ਤੁਹਾਨੂੰ 2 ਮਿੰਟ ਕਹੇ ਸੀ, ਮੇਰੇ 2.5 ਮਿੰਟ ਹੋ ਗਏ। ਸਤਿ ਸ਼੍ਰੀ ਅਕਾਲ, ਜੈ ਹਿੰਦ। ਜੇ ਕਿਸੇ ਨੂੰ ਚੰਗਾ ਲੱਗੇ ਤੇ ਟਾਈਮ ਦੀ ਇੱਜ਼ਤ ਕਰਨੀ ਸਿੱਖ ਲਿਆ ਜੇ, ਟਾਈਮ ਤੁਹਾਡੀ ਇੱਜ਼ਤ ਆਪਣੇ ਆਪ ਕਰਨ ਲੱਗ ਜਾਏਗਾ।
ਅਸੀਂ ਕਦਰਾਂ ਕੀਮਤਾਂ ਹਨ। ਧੰਨਵਾਦ।
ਜੱਜ ਸਾਹਿਬਾਨ, ਵੱਖਰੇ ਵੱਖਰੇ ਸਕੂਲਾਂ ਤੋਂ ਆਏ ਅਧਿਆਪਕ ਜਨ ਅਤੇ ਮੇਰੇ ਪਿਆਰੇ ਸਾਥੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਦਸਮ ਨੂਰ ਮਹਿਕ ਤੁਹਾਡੇ ਸਾਰਿਆਂ ਦੇ ਸਾਹਮਣੇ ਆਪਣਾ ਭਾਸ਼ਣ ਮੇਰੇ ਸੁਪਨਿਆਂ ਦਾ ਸਮਾਜ ਪੇਸ਼ ਕਰਾਂਗੀ। ਵੱਧ ਦਿਮਾਗ ਹੋਣ ਕਾਰਨ
ਬੇਟੇ, ਬਿਨਾਂ ਆਵਾਜ਼ ਤੋਂ ਜਾਓ ਪਲੀਜ਼। ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ, ਇਹਨਾਂ ਨੂੰ ਸੁਣਨਾ ਹੈ ਅਸੀਂ, ਹੈ ਨਾ? ਚੁੱਪਚਾਪ ਜਾਓ ਬੇਟੇ ਰਿਫਰੈਸ਼ਮੈਂਟ ਲੈਣ ਲਈ।
ਵੱਧ ਦਿਮਾਗ ਹੋਣ ਕਾਰਨ ਮਨੁੱਖ ਨੇ ਆਪਣੇ ਆਪ ਨੂੰ ਜਾਨਵਰਾਂ ਤੋਂ ਵੱਖਰਾ ਕਰ ਲਿਆ। ਹੁਣ ਤਾਂ ਆਦਮੀ ਨੇ ਜਾਨਵਰਾਂ ਤੋਂ ਵੱਖਰੀ ਹੀ ਦੁਨੀਆ ਕਾਇਮ ਕਰ ਲਈ ਹੈ। ਉਸਨੇ ਇੰਨੀ ਤਰੱਕੀ ਕੀਤੀ ਹੈ ਕਿ ਉਹ ਧਰਤੀ ਨੂੰ ਛੱਡ ਪੂਰੇ ਬ੍ਰਹਿਮੰਡ ਨੂੰ ਖੋਜਣ ਲਈ ਤੁਰ ਪਿਆ। ਤਰੱਕੀ ਕਰਨੀ ਬਹੁਤ ਹੀ ਵਧੀਆ ਗੱਲ ਹੈ। ਮਨੁੱਖ ਨੇ ਆਪਣੇ ਨਿੱਜੀ ਮੁਫਾਦਾਂ ਦੇ ਕਾਰਨ ਆਪਣੇ ਆਪ ਨੂੰ ਦੇਸ਼ਾਂ, ਪ੍ਰਾਂਤਾਂ, ਨਸਲਾਂ, ਭਾਸ਼ਾਵਾਂ ਤੇ ਇੱਥੋਂ ਤੱਕ ਕਿ ਗੋਤਾਂ ਵਿੱਚ ਵੀ ਵੰਡ ਲਿਆ। ਲਾਲਚੀ ਮਾਨਸਿਕਤਾ ਇੰਨੀ ਭਾਰੂ ਹੋ ਚੁੱਕੀ ਹੈ ਕਿ ਹੁਣ ਤਾਂ ਅਸੀਂ ਆਪਣੇ ਮਾਂ ਜਾਇਆਂ ਦੀ ਲਿਹਾਜ਼ ਵੀ ਨਹੀਂ ਕਰਦੇ। ਲਗਭਗ ਹਰ ਤਰ੍ਹਾਂ ਦੀਆਂ ਬੁਰਾਈਆਂ ਨੇ ਬੰਦੇ ਨੂੰ ਜਕੜ ਲਿਆ ਹੈ। ਭਾਵੇਂ ਕਿ ਇਹ ਕੁਦਰਤੀ ਵਰਤਾਰਾ ਹੈ, ਪਰ ਫਿਰ ਵੀ ਮਨੁੱਖ ਸਦਾ ਸੁਪਨੇ ਸਜਾਉਂਦਾ ਰਿਹਾ ਹੈ। ਇੱਕ ਮਨੁੱਖ ਵਜੋਂ ਮੈਂ ਵੀ ਹਮੇਸ਼ਾ ਆਦਰਸ਼ ਸਮਾਜ ਦਾ ਸੁਪਨਾ ਸਜਾਉਂਦੀ ਹਾਂ। ਮੈਨੂੰ ਪਤਾ ਹੈ ਕਿ ਮੇਰਾ ਇਹ ਸੁਪਨਾ ਛੇਤੀ ਪੂਰਾ ਨਹੀਂ ਹੋਣਾ, ਪਰ ਧਾਰਨਾ ਹੈ ਕਿ ਜੇ ਸੋਚ ਨਹੀਂ ਉਪਜੇਗੀ ਤਾਂ ਪੂਰੀ ਕਿਵੇਂ ਹੋਵੇਗੀ? ਸਭ ਨੂੰ ਪਤਾ ਹੈ ਕਿ ਹਰ ਕੰਮ ਦੀ ਸ਼ੁਰੂਆਤ ਹਮੇਸ਼ਾ ਸੋਚ ਤੋਂ ਹੁੰਦੀ ਹੈ। ਸਮਾਜ ਕਿਹੋ ਜਿਹਾ ਹੋਵੇ, ਇਹ ਵਿਸ਼ਾ ਅੱਜ ਕੱਲ੍ਹ ਹਰ ਸੱਚੇ ਮਨੁੱਖ ਵਿੱਚ ਹੀ ਆਉਂਦਾ ਹੈ। ਮੈਂ ਇੱਕ ਇਨਸਾਨ ਹਾਂ, ਮੇਰੇ ਮਨ ਵਿੱਚ ਅਜਿਹੇ ਪ੍ਰਸ਼ਨ ਉਪਜਦੇ ਹਨ। ਮੈਨੂੰ ਪਤਾ ਹੈ ਕਿ ਮੈਂ ਸਾਰਾ ਕੁਝ ਨਹੀਂ ਬਦਲ ਸਕਦਾ, ਪਰ ਮੈਨੂੰ ਇਹ ਵੀ ਪਤਾ ਹੈ ਕਿ ਮੈਂ
ਬਹੁਤ ਹੀ ਸਤਿਕਾਰਯੋਗ ਸਾਡੇ ਜੱਜਸ, ਅਧਿਆਪਕ ਅਤੇ ਮੇਰੇ ਪਿਆਰੇ ਵਿਦਿਆਰਥੀ ਸਾਥੀਓ, ਸਭ ਤੋਂ ਪਹਿਲਾਂ ਫਤਿਹ ਨੂੰ ਕਰੋ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਨਾਲ ਧਰਤੀ ਅਤੇ ਜਲ ਦੇ ਬਾਰੇ ਕੁਝ ਗੱਲਬਾਤ ਕਰਨ ਜਾ ਰਿਹਾ ਹਾਂ। ਪਾਣੀ ਅਤੇ ਧਰਤੀ ਮਨੁੱਖ ਦੇ ਲਈ ਇੱਕ ਅਨਮੋਲਕ ਤੋਹਫਾ ਹੈ। ਇਹ ਕੁਦਰਤ ਦੇ ਸਭ ਤੋਂ ਮਹੱਤਵਪੂਰਨ ਤੱਤਾਂ ਵਿੱਚੋਂ ਇੱਕ ਹੈ। ਆਪਾਂ ਪਹਿਲਾਂ ਗੱਲਬਾਤ ਪਾਣੀ ਬਾਰੇ ਕਰਦੇ ਹਾਂ। ਪਾਣੀ ਸਾਨੂੰ ਖਾਣਾ ਬਣਾਉਣ, ਕੱਪੜੇ ਧੋਣ, ਨਹਾਉਣ, ਖੇਤੀ ਕਰਨ ਅਤੇ ਹੋਰ ਕੰਮਾਂ ਦੇ ਲਈ ਪਾਣੀ ਦੀ ਲੋੜ ਪੈਂਦੀ ਹੈ। ਪਰ ਪਾਣੀ ਦਿਨ ਪ੍ਰਤੀ ਦਿਨ ਦੂਸ਼ਿਤ ਹੋ ਗਿਆ ਹੈ, ਜਿਸ ਦਾ ਕਾਰਨ ਹੈ ਮਨੁੱਖ। ਮਨੁੱਖ ਆਪਣੇ ਕਈ ਸਾਰੇ ਕੰਮਾਂ ਵਿੱਚ ਪਾਣੀ ਦੀ ਬਰਬਾਦੀ ਕਰਦਾ ਹੈ, ਜਿਵੇਂ ਉਸ ਵਿੱਚ ਕੂੜਾ ਕਰਕਟ ਅਤੇ ਫਿਲਟਰਾਂ ਵਾਲੇ ਗੰਦਾ ਪਾਣੀ ਸਾਫ਼ ਨਦੀਆਂ ਦੇ ਵਿੱਚ ਸੁੱਟ ਰਹੇ ਹਨ, ਜਿਸ ਦਾ ਜਿਸ ਦੇ ਨਾਲ ਪਾਣੀ ਪੀਣ ਯੋਗ ਨਹੀਂ ਬਚ ਰਿਹਾ। ਦਿਨ ਪ੍ਰਤੀ ਦਿਨ ਪਾਣੀ ਦਾ ਸਰੋਤ ਘਟ ਰਿਹਾ ਹੈ। ਹੋ ਸਕਦਾ ਹੈ ਸ਼ਾਇਦ ਆਉਣ ਵਾਲੇ ਸਮੇਂ 'ਚ ਪਾਣੀ ਆਪਾਂ ਨੂੰ ਬਿਲਕੁਲ ਵੀ ਪੀਣ ਯੋਗ ਨਾ ਮਿਲੇ। ਧਰਤੀ ਵੀ ਇੱਕ ਮਨੁੱਖ ਦੇ ਜੀਵਨ ਵਿੱਚ ਅਹਿਮ ਭੂਮਿਕਾ ਨਿਭਾਉਂਦੀ ਹੈ, ਕਿਉਂਕਿ ਮਨੁੱਖ ਆਪਣਾ ਸਾਰਾ ਕੰਮ ਇਸੇ ਧਰਤੀ ਉੱਤੇ ਕਰਦਾ ਹੈ, ਜਿਵੇਂ ਪੜ੍ਹਨਾ, ਲਿਖਣਾ, ਖੇਡਣਾ, ਖੇਤੀ ਕਰਨਾ, ਇਸ ਆਦਿ ਕੰਮ ਧਰਤੀ ਉੱਤੇ ਕਰਦਾ ਹੈ। ਮਨੁੱਖ ਆਪਣੀ ਖੇਤੀ ਕਰਕੇ ਆਪਣਾ ਜਿਹੜਾ ਪੇਟ ਪਾਲ ਰਿਹਾ ਹੈ। ਮਨੁੱਖ ਖੇਤੀ ਵਿੱਚ ਕਈ ਸਾਰੇ ਜ਼ਹਿਰੀਲੀਆਂ ਦਵਾਈਆਂ ਪਾ ਕੇ ਖੇਤੀ ਵਿੱਚ ਤਾਂ ਵਾਧਾ ਕਰ ਦਿੰਦਾ ਹੈ, ਪਰ ਨਾਲ ਦੇ ਨਾਲ ਜਿਹੜਾ ਵਾ ਧਰਤੀ ਦੀ ਉਪਜਾਊ ਸ਼ਕਤੀ ਨੂੰ ਘਟਾ ਦਿੰਦਾ ਹੈ। ਇਹ ਰੋਗ ਜੋ ਧਰਤੀ ਨੂੰ ਇੱਕ ਬਹੁਤ ਭਿਆਨਕ ਰੋਗ ਬਣਾ ਰਿਹਾ ਹੈ, ਇਸ ਰੋਗ ਦਾ ਹੱਲ ਹੈ, ਪਰ ਜੇ ਮਨੁੱਖ ਚਾਹਵੇ। ਜੇ ਅਸੀਂ ਇਸੇ ਤਰ੍ਹਾਂ ਚੁੱਪਚਾਪ ਬੈਠੇ ਰਹੇ ਅਤੇ ਖੇਤਾਂ ਦੇ ਵਿੱਚ ਫਸਲ ਦੇ ਵਾਧੇ ਲਈ ਕੀਟਨਾਸ਼ਕ ਅਤੇ ਹੋਰ ਜ਼ਹਿਰੀਲੀਆਂ ਦਵਾਈਆਂ ਪਾਉਂਦੇ ਰਹੇ, ਤਾਂ ਹੋ ਸਕਦਾ ਹੈ ਧਰਤੀ ਦੇ ਵਿੱਚ ਬਿਲਕੁਲ ਵੀ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਗੱਲਬਾਤ ਕਰਾਂਗਾ ਸੰਸਕਾਰ ਬਾਰੇ। ਆਪਾਂ ਸਾਰੇ ਜਿੰਨੇ ਵੀ ਇੱਥੇ ਪਤਵੰਤੇ ਸੱਜਣ ਆਏ ਨੇ ਆ ਤੇ ਮੇਰੇ ਦੋਸਤ, ਮੇਰੇ ਅਧਿਆਪਕ ਸਾਹਿਬਾਨ, ਸਾਰਿਆਂ ਨੂੰ ਆਪਾਂ ਨੂੰ ਪਤਾ ਹੈ ਕਿ ਸੰਸਕਾਰ, ਜਿਵੇਂ ਕਿ ਆਪਣੇ ਅਧਿਆਪਕਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣੀ, ਆਪਣੇ ਮਾਂ ਪਿਓ ਨੂੰ ਦੇ ਨਾਲ ਗੱਲਬਾਤ ਕਰਨੀ, ਉਹਨਾਂ ਦੇ ਨਾਲ ਇੱਜ਼ਤ ਨਾਲ ਪੇਸ਼ ਆਉਣਾ, ਆਪਣੇ ਅਧਿਆਪਕਾਂ ਦੇ ਨਾਲ ਨਰਮਾਈ ਨਾਲ ਪੇਸ਼ ਆਉਣਾ, ਉਹਨਾਂ ਦੇ ਪੈਰੀਂ ਹੱਥ ਲਾਉਣੇ, ਹੋਰ ਬਹੁਤ ਆਲਾ ਦਰਜੇ ਦੇ ਜਿਹੜੇ ਕਿ ਸੰਸਕਾਰ। ਪਰ ਮੈਂ ਇਸ ਭਾਸ਼ਣ ਨੂੰ ਸੋਚਣ ਦੇ ਸਮੇਂ ਆਪਣੇ ਆਸੇ-ਪਾਸੇ ਨਿਗਾਹ ਮਾਰੀ ਤੇ ਮੈਂ ਇਹ ਨੋਟ ਕੀਤਾ ਕਿ ਅੱਜ ਕੱਲ੍ਹ ਜੋ ਕਿ ਆਪਣੇ ਅਧਿਆਪਕ, ਆਪਣੇ ਗੁਰੂ, ਆਪਣੇ ਮਾਂ-ਪਿਓ, ਜੋ ਕਿ ਜਾਂ ਉਹ ਆਦਮੀ ਜੋ ਆਪਣੇ ਭਵਿੱਖ ਵਿੱਚ ਸਾਡਾ ਵਧੀਆ ਚਾਹੁੰਦੇ ਨੇ, ਸਾਡੇ ਭਵਿੱਖ ਵਧੀਆ ਬਣਾਉਣਾ ਚਾਹੁੰਦੇ ਨੇ, ਉਹਨਾਂ ਤੋਂ ਮਾਫੀ ਮੰਗਣਾ। ਮੈਂ ਤੁਹਾਨੂੰ ਫੋਰਸ ਨਹੀਂ ਕਰ ਰਿਹਾ ਕਿ ਤੁਸੀਂ ਉਹਨਾਂ ਤੋਂ ਮਾਫੀ ਮੰਗਣੀ ਆ। ਮਾਫੀ ਤੁਸੀਂ ਉਦੋਂ ਮੰਗਣੀ ਆ ਜਦੋਂ ਤੁਹਾਡੇ ਤੋਂ ਗਲਤੀ ਹੋਵੇ। ਇਹ ਗੱਲ ਨਾਲ ਮੈਂ ਸਹਿਮਤ ਹਾਂ ਕਿ ਜਦੋਂ ਅਸੀਂ ਕੋਈ ਵੀ ਕੰਮ ਕਰਾਂਗੇ, ਸਾਡੇ ਤੋਂ ਗਲਤੀ ਜ਼ਰੂਰ ਹੋਵੇ। ਜੇ ਅਸੀਂ ਗਲਤੀ ਨਾ ਕਰਾਂਗੇ, ਫਿਰ ਅਸੀਂ ਉਹ ਕੰਮ ਨੂੰ ਸਿੱਖ ਨਹੀਂ ਸਕਦੇ, ਫਿਰ ਸਾਨੂੰ ਉਸ ਕੰਮ ਦੇ ਬਾਰੇ ਜਾਣਕਾਰੀ ਨਹੀਂ ਆ ਸਕਦੀ ਕਿ ਇਹ ਗਲਤੀ ਇੱਥੋਂ ਹੋ ਸਕਦੀ ਹੈ ਤੇ ਸਾਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਤੇ ਕਈ ਲੋਕ ਕੀ ਕਰਦੇ ਨੇ ਕਿ ਗਲਤੀ ਤੇ ਡਰ।
ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਸਿਰਜਣਾ ਅਤੇ ਸੰਵਾਦ ਸਾਹਿਤ ਸਭਾ ਅਧੀਨ ਕਰਵਾਏ ਜਾ ਰਹੇ ਭਾਸ਼ਣ ਮੁਕਾਬਲੇ ਵਿੱਚ ਬਜ਼ੁਰਗ ਸਾਡਾ ਸਰਮਾਇਆ ਵਿਸ਼ੇ ਤੇ ਆਪਣੇ ਵਿਚਾਰ ਪੇਸ਼ ਕਰਨ ਜਾ ਰਹੀ ਹਾਂ। ਇੱਕ ਲੋਕ ਕਥਨ ਹੈ ਕਿ ਤੁਸੀਂ ਜਿੰਨੇ ਵੀ ਮਰਜ਼ੀ ਉੱਚੇ, ਵੱਡੇ ਜਾਂ ਮਹਾਨ ਬਣੇ ਫਿਰੋ, ਪਰ ਸਮਾਜ ਤੁਹਾਡੀ ਤਾਂ ਹੀ ਇੱਜ਼ਤ ਕਰਦਾ ਹੈ ਜੇਕਰ ਤੁਹਾਡੇ ਘਰ ਵਿੱਚ ਤੁਹਾਡੇ ਬਜ਼ੁਰਗਾਂ ਦੀ ਇੱਜ਼ਤ ਹੋ ਰਹੀ ਹੈ।
ਅਸੀਂ ਅਕਸਰ ਸੋਚ ਬੈਠਦੇ ਹਾਂ ਕਿ ਇਹ ਸਾਰਾ ਬ੍ਰਹਿਮੰਡ ਚੱਕਰ ਸਾਡੇ ਦੁਆਲੇ ਹੀ ਘੁੰਮ ਰਿਹਾ ਹੈ, ਅਸੀਂ ਇਸ ਧਰਤੀ ਤੋਂ ਕਦੇ ਖਤਮ ਹੀ ਨਹੀਂ ਹੋਣਾ ਹੈ। ਇਸ ਸੋਚ ਦੇ ਚੱਲਦਿਆਂ ਅਸੀਂ ਆਪਣੇ ਮਾਂ-ਬਾਪ, ਰਿਸ਼ਤੇਦਾਰਾਂ, ਸਾਕ ਸੰਬੰਧੀਆਂ ਤੋਂ ਦੂਰੀਆਂ ਬਣਾਉਣੀਆਂ ਸ਼ੁਰੂ ਕਰ ਦਿੰਦੇ ਹਾਂ। ਇਸ ਨੂੰ ਅਸੀਂ ਨਿੱਜੀ ਹੰਕਾਰ ਦਾ ਵਕਤ ਆਖ ਸਕਦੇ ਹਾਂ। ਬਜ਼ੁਰਗ ਵੀ ਕਦੇ ਜਵਾਨ ਹੁੰਦੇ ਸਨ, ਉਹਨਾਂ ਨੇ ਵੀ ਆਪਣਾ ਬਚਪਨ ਵੇਖਿਆ ਹੋਇਆ ਹੈ। ਇਹ ਤਾਂ ਵਕਤ ਹੀ ਸੀ ਜਿਸ ਨੇ ਉਹਨਾਂ ਨੂੰ ਇਸ ਬਿਰਧ ਅਵਸਥਾ ਵਿੱਚ ਪਹੁੰਚਾ ਦਿੱਤਾ। ਵਕਤ ਬਹੁਤ ਅਜੀਬ ਸ਼ੈ ਹੈ। ਇਸ ਨੇ ਤਾਂ ਸਮੁੱਚੇ ਬ੍ਰਹਿਮੰਡ ਨੂੰ ਵੀ ਆਪਣੇ ਜਿਉਣ ਦਾ ਸਮਾਂ ਦਿੱਤਾ ਹੋਇਆ ਹੈ। ਇਸ ਸਾਹਮਣੇ ਇੱਕ ਆਮ ਜਿਹਾ ਬੰਦਾ ਭਲਾ ਕੀ ਚੀਜ਼ ਹੈ? ਸਾਡੇ ਇੱਥੇ ਇੱਕ ਰਿਵਾਜ ਪ੍ਰਚਲਿਤ ਹੋਇਆ ਹੈ, ਜੋ ਕਿ ਮੈਂ ਲੋਕ ਬੋਲੀ ਰਾਹੀਂ ਪ੍ਰਗਟ ਕਰਾਂਗੀ। ਰੁੱਤ ਨਵਿਆਂ ਦੀ ਆਈ, ਨਾ ਖੜ ਖੜ ਕਰ ਪੱਤਿਆ। ਅਜਿਹੀਆਂ ਗੱਲਾਂ ਕਰਦੇ ਸਮੇਂ ਲੋਕ ਅਕਸਰ ਭੁੱਲ ਜਾਂਦੇ ਨੇ ਕਿ ਸਾਡੇ ਸਮਾਜ ਵਿੱਚ ਵੀ ਇਹਨਾਂ ਸਾਡੇ ਬਜ਼ੁਰਗਾਂ ਦਾ ਬਹੁਤ ਬੋਲਬਾਲਾ ਰਿਹਾ। ਇੱਕ ਪੁਰਾਣੇ ਜ਼ਮਾਨੇ ਦੀ ਗੱਲ ਹੈ ਕਿ ਇੱਕ ਵਿਆਹ ਦੀ ਰਸਮ ਵੇਲੇ ਕੁੜੀ ਵਾਲਿਆਂ ਨੇ ਆਖ ਦਿੱਤਾ ਕਿ ਵਿਆਹ ਦੇ ਵਿੱਚ ਕੋਈ ਬੁੜਾ ਨਹੀਂ ਆਉਣਾ ਚਾਹੀਦਾ। ਫਿਰ ਕਿਸੇ ਬਜ਼ੁਰਗ ਬੰਦੇ ਨੇ ਸਲਾਹ ਦਿੱਤੀ ਕਿ ਕੋਈ ਸਿਆਣਾ ਬੰਦਾ ਜੰਨ ਵਿੱਚ ਜ਼ਰੂਰ ਲੈ ਕੇ ਜਾਇਓ। ਜੰਨ ਪਿੰਡ ਵਿੱਚ ਪੁੱਜ ਗਈ। ਕੁੜੀ ਦੇ ਫੁੱਫੜ ਨੇ ਸ਼ਰਤ ਰੱਖ ਦਿੱਤੀ ਕਿ ਜੇ ਜੰਨ ਤੂੜੀ ਦਾ ਵਾਣ ਵੱਟ ਕੇ ਵਿਖਾਵੇਗੀ ਤਾਂ ਹੀ ਅਸੀਂ ਕੁੜੀ ਤੋਰਾਂਗੇ। ਸਾਰੇ ਸਿਆਣੇ ਬੰਦੇ ਦੀ ਸਲਾਹ ਲਈ ਜਾਵੇ। ਉਹ ਭੱਜ ਕੇ ਬਾਹਰ ਗਿਆ ਤੇ ਬਜ਼ੁਰਗਾਂ ਨੂੰ ਆਪਣੀ ਸਮੱਸਿਆ ਦੱਸੀ। ਬਜ਼ੁਰਗਾਂ ਨੇ ਹੱਲ ਦੱਸ ਦਿੱਤਾ। ਹੱਲ ਇਹ ਸੀ ਕਿ ਜੇ ਤੁਸੀਂ ਤੂੜੀ ਦਾ ਵਾਣ ਵੱਟਣਾ ਚਾਹੁੰਦੇ ਹੋ ਤਾਂ ਛਾਨਣੀ ਵਿੱਚ ਪਾਣੀ ਲੈ ਕੇ ਆਓ। ਹੱਲ ਸੁਣ ਕੇ ਕੁੜੀ ਵਾਲਿਆਂ ਨੂੰ ਸ਼ੱਕ ਪੈ ਗਈ ਕਿ ਇਹਨਾਂ ਦੇ ਨਾਲ ਜ਼ਰੂਰ ਕੋਈ ਸਿਆਣਾ ਬੰਦਾ ਹੈ। ਤੇ ਫਿਰ ਜਦੋਂ ਜੰਨ ਦੇ ਸਮਾਨ ਦੀ ਤਲਾਸ਼ੀ ਲਈ ਗਈ ਤਾਂ ਉਸ ਵਿੱਚੋਂ ਇੱਕ ਬਜ਼ੁਰਗ ਬੰਦਾ ਬਰਾਮਦ ਹੋ ਗਿਆ। ਇਸੇ ਤਰ੍ਹਾਂ ਹੀ ਆਧੁਨਿਕ ਯੁੱਗ ਦੀ ਉਦਾਹਰਣ ਹੈ। ਇੱਕ ਬੰਦੇ ਨੇ ਆਪਣੀ ਮਾਂ ਨੂੰ ਬਿਰਧ ਆਸ਼ਰਮ ਵਿੱਚ ਛੱਡ ਆਂਦਾ। ਮਾਂ ਨੇ ਕਈ ਸਾਲ ਉੱਥੇ ਹੀ ਗੁਜ਼ਾਰੇ ਤੇ ਜਦ ਮਾਂ ਮਰਨ ਕਿਨਾਰੇ ਪੁੱਜੀ ਤਾਂ ਉਸਨੇ ਆਪਣੇ ਪੁੱਤਰ ਨੂੰ ਬੁਲਾਇਆ ਤੇ ਕਿਹਾ, ਪੁੱਤ, ਇੱਥੇ ਕੂਲਰ ਦੀ ਬਹੁਤ ਲੋੜ ਹੈ, ਦਾਨ ਕਰ ਦਿਓ। ਪੁੱਤਰ ਨੂੰ ਬੜੀ ਹੈਰਾਨੀ ਹੋਈ ਕਿ ਮਰਨ ਲੱਗੀ ਮਾਂ ਅਜਿਹੀ ਗੱਲ ਕਿਉਂ ਕਰ ਰਹੀ ਹੈ। ਤੇ ਫਿਰ ਜਦੋਂ ਪੁੱਤਰ ਨੇ ਮਾਂ ਨੂੰ ਪੁੱਛਿਆ ਤਾਂ ਮਾਂ ਕਹਿੰਦੀ, ਪੁੱਤ, ਇੱਥੇ ਗਰਮੀ ਬਹੁਤ ਹੈ ਤੇ ਜਦ ਤੂੰ ਇਸ ਬਿਰਧ ਆਸ਼ਰਮ ਵਿੱਚ ਆਵੇਂਗਾ ਨਾ ਤਾਂ ਤੈਨੂੰ ਬਹੁਤ ਤਕਲੀਫ ਹੋਵੇਗੀ। ਮਾਂ ਨੇ ਆਪਣੇ
ਮੈਂ 10ਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਨੈਤਿਕ ਕਦਰਾਂ ਕੀਮਤਾਂ ਬਾਰੇ, ਜਿਸ ਦੀ ਜ਼ਰੂਰਤ ਜ਼ਿਆਦਾ ਹੈ ਪਰ ਉਤਪਤੀ ਬਹੁਤ ਘੱਟ।
ਜੇਕਰ ਅਸੀਂ ਗੱਲ ਕਰੀਏ ਇਨਸਾਨ ਦੀ ਸਫਲਤਾ ਬਾਰੇ, ਤਾਂ ਸਭ ਤੋਂ ਪਹਿਲਾਂ ਤਾਂ ਕਦਰਾਂ ਕੀਮਤਾਂ ਹੀ ਆਉਂਦੀਆਂ ਹਨ ਤੇ ਇਹ ਇਨਸਾਨ ਆਪਣੇ ਬਚਪਨ ਤੋਂ ਸਿੱਖਦਾ ਹੈ। ਅੱਜ ਕੱਲ੍ਹ ਸਮਾਜ ਵਿੱਚ ਵਿਚਰਨਾ, ਲੋਕਾਂ ਦੀ ਗੱਲਬਾਤ ਕਰਨ ਦਾ ਤਰੀਕਾ ਇੰਨਾ ਕੁ ਬਦਲ ਗਿਆ ਹੈ ਕਿ ਨਤੀਜਾ ਹੈ ਤਿੰਨ ਭਰਾ ਇੱਕ ਘਰ ਦੀ ਥਾਂ ਅਲੱਗ-ਅਲੱਗ ਸ਼ਹਿਰਾਂ ਵਿੱਚ ਵੱਸਦੇ ਸਨ। ਇਹ ਸਭ ਦਾ ਸਾਰਾ ਦੋਸ਼ ਅਸੀਂ ਨਵੀਂ ਪੀੜ੍ਹੀ ਨੂੰ ਵੀ ਨਹੀਂ ਦੇ ਸਕਦੇ, ਕਿਉਂਕਿ ਅਸੀਂ ਜਿਵੇਂ ਦਾ ਬੀਜਾਂਗੇ, ਉਹੋ ਜਿਹਾ ਹੀ ਵੱਢਾਂਗੇ। ਇਸ ਲਈ ਕਹਿੰਦੇ ਹਨ ਕਿ ਘਰ ਦੀ ਨੀਂਹ ਵਿੱਚ ਪਹਿਲੀ ਇੱਟ ਸਹੀ ਤਰੀਕੇ ਨਾਲ ਚਿਣ ਦਿੱਤੀ ਜਾਵੇ ਤਾਂ ਸਾਰਾ ਮਕਾਨ ਸਹੀ ਚਿਣਿਆ ਜਾਂਦਾ ਹੈ। ਮੇਰੇ ਇਹ ਸ਼ਬਦਾਂ ਦਾ ਅਰਥ ਤਾਂ ਤੁਸੀਂ ਸਮਝ ਹੀ ਗਏ ਹੋਵੋਗੇ। ਘਰ ਤੋਂ ਸ਼ੁਰੂਆਤ।
ਜੀਵੇ ਪੰਜਾਬ, ਜੀਵੇ ਪੰਜਾਬੀ ਬੋਲੀ। ਸਭ ਤੋਂ ਪਹਿਲਾਂ ਸਤਿਕਾਰਯੋਗ ਜੱਜ ਸਾਹਿਬਾਨ ਅਤੇ ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਸਾਥੀਓ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਮਨਜੋਤ ਸਿੰਘ ਹੈ। ਮੈਂ 10ਵੀਂ ਜਮਾਤ ਦਾ ਵਿਦਿਆਰਥੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੁੱਟਰ ਲੜਕੇ ਵਿੱਚ ਪੜ੍ਹਦਾ ਹਾਂ। ਅੱਜ ਮੈਂ ਤੁਹਾਡੇ ਨਾਲ ਵਾਤਾਵਰਣ ਦੇ ਵਿਸ਼ੇ ਉੱਤੇ ਚਰਚਾ ਕਰਾਂਗਾ। ਸੋ ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਵਾਤਾਵਰਣ ਸਾਡੇ ਆਲੇ ਦੁਆਲੇ ਦਾ ਕੁਦਰਤੀ ਸੰਸਾਰ ਹੈ, ਜਿਸ ਵਿੱਚ ਅਸੀਂ ਸਾਹ ਲੈਂਦੇ ਹਾਂ, ਪਾਣੀ ਜੋ ਅਸੀਂ ਪੀਂਦੇ ਹਾਂ ਅਤੇ ਜ਼ਮੀਨ ਜਿਸ ਉੱਤੇ ਅਸੀਂ ਰਹਿੰਦੇ ਹਾਂ ਸਮੇਤ। ਇਸ ਦੀ ਸਿਹਤ ਸਾਡੇ ਬਚਾਅ ਅਤੇ ਤੰਦਰੁਸਤੀ ਲਈ ਬਹੁਤ ਹੀ ਮਹੱਤਵਪੂਰਨ ਹੈ। ਇਸ ਲਈ ਇੱਕ ਵਿਦਿਆਰਥੀ ਹੋਣ ਦੇ ਨਾਤੇ ਇੱਕ ਸਥਾਈ ਭਵਿੱਖ ਨੂੰ ਆਕਾਰ ਦੇਣ ਲਈ ਵਾਤਾਵਰਣ ਦੇ ਮੁੱਦਿਆਂ ਨੂੰ ਸਮਝਣਾ ਬਹੁਤ ਹੀ ਮਹੱਤਵਪੂਰਨ ਹੈ। ਸੋ ਸਭ ਤੋਂ ਪਹਿਲਾਂ ਹੈ ਵਾਤਾਵਰਣ ਸੰਭਾਲ ਦੀ ਮਹੱਤਤਾ। ਸੋ ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਵਾਤਾਵਰਣ ਦਾ ਸੰਤੁਲਨ ਬਣਾਈ ਰੱਖਣ ਲਈ ਵਾਤਾਵਰਣ ਦੀ ਸੰਭਾਲ ਬਹੁਤ ਹੀ ਜ਼ਰੂਰੀ ਹੈ। ਜੰਗਲਾਂ ਦੀ ਕਟਾਈ, ਪ੍ਰਦੂਸ਼ਣ ਅਤੇ ਜਲਵਾਯੂ ਪਰਿਵਰਤਨ ਜੈਵ ਵਿਭਿੰਨਤਾਵਾਂ ਨੂੰ ਖਤਰੇ ਵਿੱਚ ਪਾ ਰਹੇ ਹਨ। ਨਿਵਾਸ ਸਥਾਨਾਂ ਦੀ ਰੱਖਿਆ ਕਰਕੇ ਅਤੇ ਪ੍ਰਦੂਸ਼ਣ ਨੂੰ ਘਟਾ ਕੇ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਲਈ ਈਕੋਸਿਸਟਮ ਦੀ ਰੱਖਿਆ ਕਰ ਸਕਦੇ ਹਾਂ। ਦੂਸਰੇ ਨੰਬਰ ਤੇ ਹੈ ਵਿਅਕਤੀਗਤ ਜ਼ਿੰਮੇਵਾਰੀ ਨੂੰ ਅਪਣਾ ਕੇ, ਜਿਵੇਂ ਕਿ ਰੀਸਾਈਕਲਿੰਗ, ਊਰਜਾ ਦੀ ਘੱਟ ਖਪਤ ਅਤੇ ਟਿਕਾਊ ਉਤਪਾਦਾਂ ਦੀ ਵਰਤੋਂ ਕਰਕੇ ਅਸੀਂ ਆਪਣੇ ਵਾਤਾਵਰਣ ਦੇ ਪੈਰਾਂ ਦੇ ਨਿਸ਼ਾਨਾਂ ਨੂੰ ਘੱਟ ਕਰ ਸਕਦੇ ਹਾਂ। ਤੀਸਰੇ ਨੰਬਰ ਤੇ ਹੈ ਸਰਕਾਰੀ ਨੀਤੀਆਂ ਅਤੇ ਪਹਿਲਕਦਮੀਆਂ। ਸਰਕਾਰਾਂ ਨੂੰ ਉਦਯੋਗਾਂ ਨੂੰ ਨਿਯਮਿਤ ਕਰਨ ਅਤੇ ਹਰੀ ਟੈਕਨੋਲੋਜੀ ਨੂੰ ਉਤਸ਼ਾਹਿਤ ਕਰਨ ਲਈ ਨੀਤੀਆਂ ਬਣਾਉਣੀਆਂ ਚਾਹੀਦੀਆਂ ਹਨ। ਨਵਿਆਉਣਯੋਗ ਊਰਜਾ ਵਿੱਚ ਨਿਵੇਸ਼ ਅਤੇ ਵਾਤਾਵਰਣ ਸੁਰੱਖਿਆ ਸੰਬੰਧੀ ਕਾਨੂੰਨਾਂ ਨੂੰ ਲਾਗੂ ਕਰਨਾ ਜਲਵਾਯੂ ਤਬਦੀਲੀ ਨੂੰ ਘਟਾਉਣ ਲਈ ਮਹੱਤਵਪੂਰਨ ਕਦਮ ਹਨ।
ਸੋ ਸਿੱਟੇ ਵਜੋਂ ਵਾਤਾਵਰਣ ਸੁਰੱਖਿਆ ਸਾਡੀ ਸਮੂਹਿਕ ਜ਼ਿੰਮੇਵਾਰੀ ਹੈ। ਜਾਗਰੂਕਤਾ ਪੈਦਾ ਕਰਕੇ, ਕਾਰਵਾਈ ਕਰਕੇ ਅਤੇ ਤਬਦੀਲੀ ਦੀ ਵਕਾਲਤ ਕਰਕੇ ਅਸੀਂ ਸਾਰਿਆਂ ਨੂੰ ਇੱਕ ਟਿਕਾਊ ਭਵਿੱਖ ਦੇ ਸਕਦੇ ਹਾਂ। ਸੋ ਆਓ ਵਰਤਮਾਨ ਅਤੇ ਆਉਣ ਵਾਲੀਆਂ ਪੀੜ੍ਹੀਆਂ ਦੀ ਭਲਾਈ ਲਈ, ਵਰਤਮਾਨ ਅਤੇ ਆਉਣ ਵਾਲੀਆਂ ਪੀੜ੍ਹੀਆਂ ਦੀ ਭਲਾਈ ਲਈ, ਆਪਣੇ ਵਾਤਾਵਰਣ ਦੀ ਸੁਰੱਖਿਆ ਲਈ ਅਤੇ ਪਾਲਣ ਪੋਸ਼ਣ ਲਈ ਇੱਕ ਕੋਸ਼ਿਸ਼ ਕਰੀਏ। ਸੋ ਸਾਨੂੰ ਸਾਰਿਆਂ ਨੂੰ ਇਹ ਪ੍ਰਣ ਕਰਨਾ ਚਾਹੀਦਾ ਹੈ ਕਿ ਸਾਨੂੰ ਵਾਤਾਵਰਣ ਸੁਰੱਖਿਆ ਸੰਬੰਧੀ ਹਰ ਇੱਕ ਸੰਭਵ ਪ੍ਰਯਾਸ ਕਰਨਾ ਚਾਹੀਦਾ ਹੈ। ਸਾਨੂੰ ਵੱਧ ਤੋਂ ਵੱਧ ਦਰਖਤ ਲਗਾਉਣੇ ਚਾਹੀਦੇ ਹਨ ਅਤੇ ਉਹਨਾਂ ਦੀ ਦੇਖਭਾਲ ਕਰਨੀ ਚਾਹੀਦੀ ਹੈ। ਸਾਨੂੰ ਪਾਣੀ ਦੀ ਲੋੜ ਅਨੁਸਾਰ ਵਰਤੋਂ ਕਰਨੀ ਚਾਹੀਦੀ ਹੈ, ਉਸ ਦੀ ਦੁਰਵਰਤੋਂ ਨਹੀਂ ਕਰਨੀ ਚਾਹੀਦੀ। ਸਾਨੂੰ ਸਕੂਟਰ, ਮੋਟਰਸਾਈਕਲ, ਗੱਡੀ ਆਦਿ ਦੀ ਘੱਟ ਵਰਤੋਂ ਕਰਨੀ ਚਾਹੀਦੀ ਹੈ ਅਤੇ ਸਗੋਂ ਬੱਸਾਂ ਵਿੱਚ ਯਾਤਰਾ ਕਰਨੀ ਚਾਹੀਦੀ ਹੈ ਤਾਂ ਜੋ ਉਹਨਾਂ ਨਾਲ ਫੈਲਣ ਵਾਲਾ ਧੂੰਏਂ ਦਾ ਪ੍ਰਦੂਸ਼ਣ ਘੱਟ ਫੈਲੇ। ਸੋ ਮੈਨੂੰ ਉਮੀਦ ਹੈ ਕਿ ਤੁਸੀਂ ਇਸ ਵਿਸ਼ੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਇਸ ਵਿਸ਼ੇ ਉੱਤੇ ਜ਼ਰੂਰ ਧਿਆਨ ਦਿਓਗੇ। ਮੈਨੂੰ ਇੰਨੇ ਪਿਆਰ ਤੇ ਸਤਿਕਾਰ ਨਾਲ ਸੁਣਨ ਲਈ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ।
ਜ਼ਾਲਮਾਂ ਨੂੰ ਬੱਚਿਆਂ ਤੇ ਤਰਸ ਨਾ ਆਇਆ, ਪਰ ਉਹਨਾਂ ਬਾਲਾਂ ਨੇ ਤੇ ਆਪਣਾ ਸੀਸ ਨਾ ਝੁਕਾਇਆ। ਮਾਂ ਗੁਜਰੀ ਨੂੰ ਜਦ ਪਤਾ ਲੱਗਾ ਲਾਲਾਂ ਬਾਰੇ ਜੀ, ਦਿਲ ਘਬਰਾਇਆ, ਨੈਣੀ ਭਰੇ ਹੰਝੂ ਖਾਰੇ ਜੀ। ਪਰ ਦਾਦੀ ਮਾਂ ਦੀ ਸਿੱਖਿਆ ਦੇ ਪੂਰੇ ਪਾਬੰਦ ਸੀ, ਬੜੇ ਹੀ ਮਹਾਨ ਦਾਦਾ ਤੇਰੇ ਫਰਜ਼ੰਦ ਸੀ। ਜ਼ੁਲਮਾਂ ਨੂੰ ਮਨਜ਼ੂਰ ਨਹੀਂ ਕਰਦੇ ਸੀ, ਕਿ ਜ਼ੁਲਮਾਂ ਨੂੰ ਮਨਜ਼ੂਰ ਨਹੀਂ ਕਰਦੇ ਸੀ, ਇਸੇ ਲਈ।
ਤੇ ਉਹ ਜਿਹੜੇ ਬੈਠੇ ਆ, ਤੇ ਐਂ ਕਰੋ, ਇਹਨਾਂ ਨੂੰ ਨਾ ਬੜੇ ਧਿਆਨ ਦੇ ਨਾਲ ਲੈ ਕੇ ਚੱਲ ਗੱਡੀ ਆਪਣੀ। ਆਪਣੀ ਗੱਡੀ ਕੀ ਹੈਗੀ ਉੱਥੇ ਹੀ? ਤੇ ਚਲੋ ਉੱਥੇ ਚਲੋ ਗੱਡੀ, ਮੈਂ ਵੀ ਆਉਂਦਾ। ਚਲੋ ਜਲਦੀ ਕਰੋ।